ਬਾਬਾ ਨਾਨਕਾ ਲੋਹੜੀ ਤੇ ਸ਼ਗਨ ਕਰਾਵੀਂ ਬਾਬਾ ਨਾਨਕਾ, ਲੋਹੜੀ ਤੇ ਸ਼ਗਨ ਕਰਾਵੀਂ ਬਾਬਾ ਨਾਨਕਾ, ਲੋਹੜੀ ਤੇ ਸ਼ਗਨ ਕਰਾਵੀਂ ਬਾਬਾ ਨਾਨਕਾ, ਹੋ ਗਈਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਹੋ ਗਈਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ।
ਹਾਂਜੀ, ਆ ਮਿੱਠਾ ਪਾਓ ਪਹਿਲਾਂ। ਸਾਰੇ ਜਣੇ ਦੇ ਲਓ ਜੀ, ਫਿਰ ਤੁਹਾਨੂੰ ਮੱਥਾ ਟੇਕਾ ਜੀ। ਸਾਰੇ ਜਣੇ ਦੇ ਲਓ ਮੱਥਾ।
ਸਾਡੇ ਐਸਐਚਓ ਸਾਹਿਬ ਜੀ ਸਤਨਾਮ ਸਿੰਘ ਜੀ ਸ਼ਗਨ ਕਰ ਰਹੇ ਆ ਜੀ, ਇਹਨਾਂ ਨੂੰ ਲੱਖ ਲੱਖ ਮੁਬਾਰਕਬਾਦ ਜੀ। ਸਾਡੇ ਗੁਰਜਿੰਦਰ ਸਿੰਘ ਜੀ ਸਬ ਇੰਸਪੈਕਟਰ ਜੀ, ਉਹਨਾਂ ਨੂੰ ਵੀ ਲੱਖ ਲੱਖ ਮੁਬਾਰਕਬਾਦ ਜੀ। ਅਤੇ ਸ਼੍ਰੀ ਚੰਦ ਜੀ, ਸੁਖਦੇਵ ਸਿੰਘ ਜੀ, ਰਣਜੀਤ ਸਿੰਘ ਜੀ, ਲਵਪ੍ਰੀਤ ਜੀ, ਇਹਨਾਂ ਨੂੰ ਵੀ ਲੱਖ ਲੱਖ ਮੁਬਾਰਕਬਾਦ ਜੀ। ਵੀਰਪਾਲ ਜੀ, ਅਮਰੀਕ ਸਿੰਘ ਜੀ, ਇਹਨਾਂ ਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਜੀ। ਹਰਮਨ ਜੀ, ਸੁਖਦੀਪ ਜੀ, ਗਗਨ ਜੀ, ਸਾਡੇ ਪ੍ਰੈਸ ਤੋਂ ਪਹੁੰਚੇ ਸਾਡੇ ਵੀਰ ਪੰਕਜ ਭਸੀਨ ਜੀ, ਸੰਦੀਪ ਕਾਲਗੜੀਆ ਜੀ ਅਤੇ ਸਾਡੇ ਦਲੇਰ ਸਿੰਘ ਜੀ, ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਜੀ। ਉਮਿੰਦਰ ਉਮਾ ਮਿਊਜ਼ੀਕਲ ਗਰੁੱਪ ਵੱਲੋਂ। ਇਹ ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ। ਅਸੀਂ ਬੇਨਤੀ ਕਰਦੇ ਹਾਂ ਜੀ, ਸਾਰੇ ਨੱਚ ਟੱਪ ਕੇ ਇੰਜੋਏ ਕਰਨਾ ਜੀ।
ਉਹ ਸੁੰਦਰ ਮੁੰਦਰੀਏ।
ਸਾਰੇ ਵੀਰਾਂ ਨੇ ਹਾਜ਼ਰੀ ਲਾਉਣੀ ਨੱਚ ਕੇ, ਪਰਮਾਤਮਾ ਸਭ ਨੂੰ ਖੁਸ਼ੀਆਂ ਬਖਸ਼ੇ। ਇਹ ਤਾਂ ਦੇਖੋ ਦੇਸਾਂ ਪ੍ਰਦੇਸਾਂ 'ਚ ਵੀ ਸਾਰੇ ਪਾਸੇ ਕਈ ਵੀਰ ਤਾਂ ਤਰਸਦੇ ਹੁੰਦੇ ਆ ਲੋਹੜੀ ਨੂੰ ਵੀ ਅਸੀਂ ਆਪਣੇ ਘਰਾਂ ਆ ਕੇ ਲੋਹੜੀ ਮਨਾਈਏ। ਅੱਜ ਅਸੀਂ ਬਹੁਤ ਭਾਗਾਂ ਵਾਲੇ ਆ ਜਿਹੜੇ ਆਪਾਂ ਆਪਣੇ ਇੰਡੀਆ ਦੇ ਵਿੱਚ ਲੋਹੜੀ ਮਨਾ ਰਹੇ ਹਾਂ। ਲੋਹੜੀ ਦਾ ਤਿਉਹਾਰ ਬਹੁਤ ਵੱਡਾ ਹੁੰਦਾ ਪੰਜਾਬ ਦੇ ਵਿੱਚ, ਤੁਹਾਨੂੰ ਪਤਾ ਹੈ ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ। ਪਰਮਾਤਮਾ ਸਭ ਨੂੰ ਖੁਸ਼ੀਆਂ ਬਖਸ਼ੇ, ਕਾਰੋਬਾਰ 'ਚ ਦਿਨ ਰਾਤ ਚੌਗੁਣੀ ਤਰੱਕੀਆਂ ਬਖਸ਼ੇ। ਰਾਜਪਾਲ ਦਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਆ ਜਾਓ ਜੀ ਰਾਜਪਾਲ ਜੀ, ਆ ਜਾਓ ਜੀ। ਇੱਕ ਸਟਾਰ ਤੁਹਾਡੇ ਹੋਰ ਲੱਗਣੇ ਵਾਲਾ ਹੁਣ ਅੱਜ, ਤੁਹਾਨੂੰ ਪਤਾ ਹੀ ਹੈ ਰੇਟ ਸਾਡਾ ਵੀ ਵੱਧ ਗਿਆ ਤੁਹਾਡੇ ਨਾਲ। ਇੱਧਰ ਨੂੰ ਆ ਜਾਓ ਮਾੜਾ। ਕਦੇ ਹੂੰ ਕਰਕੇ ਕਦੇ ਹਾਂ ਕਰਕੇ, ਗੇੜਾ ਦੇ ਦੇ ਥਾਣੇਦਾਰ ਲੰਬੀ ਬਾਂਹ ਕਰੀ ਦੇ, ਗੇੜਾ ਦੇ ਦੇ ਥਾਣੇਦਾਰ ਲੰਬੀ ਬਾਂਹ ਕਰੀ ਦੇ, ਗੇੜਾ ਦੇ ਦੇ ਥਾਣੇਦਾਰ ਲੰਬੀ ਬਾਂਹ ਕਰੀ ਦੇ, ਗੇੜਾ ਦੇ ਦੇ ਥਾਣੇਦਾਰ ਲੰਬੀ ਬਾਂਹ ਕਰੀ ਦੇ। ਹੂੰ ਕਰਨੀ ਨਾ ਮੈਂ ਹਾਂ ਕਰਨੀ, ਨਾ ਮੈਂ ਹੂੰ ਕਰਨੀ, ਨਾ ਮੈਂ ਹਾਂ ਕਰਨੀ, ਗੇੜਾ ਦੇ ਦੂੰ ਪਰ ਲੰਬੀ ਨਹੀਂ ਬਾਂਹ ਕਰੀ ਨੀ, ਗੇੜਾ ਦੇ ਦੂੰ ਪਰ ਲੰਬੀ ਨਹੀਂ ਬਾਂਹ ਕਰੀ ਨੀ, ਗੇੜਾ ਦੇ ਦੂੰ ਪਰ ਲੰਬੀ ਨਹੀਂ ਬਾਂਹ ਕਰੀ ਨੀ। ਲੋਹੜੀ ਦੇ ਰੋਜ਼ ਰੋਜ਼ ਨਹੀਂ ਆਉਣੇ, ਦਿਨ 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 ਲੋਹੜੀ ਦੇ। ਲੋਕਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ, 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 ਅਸਾਂ ਤੇ ਖਾਧੀਆਂ ਚੂੜੀਆਂ ਜੀ, ਅੱਜ ਹੋਈਆਂ ਮੁਰਾਦਾਂ ਪੂਰੀਆਂ ਜੀ, ਅੱਜ ਹੋਈਆਂ ਮੁਰਾਦਾਂ ਪੂਰੀਆਂ ਜੀ, ਅੱਜ ਹੋਈਆਂ ਮੁਰਾਦਾਂ ਪੂਰੀਆਂ ਜੀ। ਲੋਕਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਲੋਕਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਸਤਨਾਮ ਨੇ ਖਾਧੀਆਂ ਚੂੜੀਆਂ ਜੀ, ਅੱਜ ਹੋਈਆਂ ਮੁਰਾਦਾਂ ਪੂਰੀਆਂ ਜੀ, ਅੱਜ ਹੋਈਆਂ ਮੁਰਾਦਾਂ ਪੂਰੀਆਂ ਜੀ, ਅੱਜ ਹੋਈਆਂ
ਮੁਰਾਦਾਂ ਪੂਰੀਆਂ ਜੀ, ਮੁਰਾਦਾਂ ਪੂਰੀਆਂ ਜੀ, ਮੁਰਾਦਾਂ ਪੂਰੀਆਂ ਜੀ।
ਅੱਜ ਹੋਈਆਂ ਅੱਜ ਹੋਈਆਂ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ,
ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ, ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ, ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ, ਖੁਸ਼ੀਆਂ ਦੇ।
ਸਾਡੇ ਅਮਰੀਕ ਭਾਜੀ ਜਿਹੜੇ ਸ਼ੁਰੂਆਤ ਮੈਨੂੰ ਲੱਗਦੀ ਅਮਰੀਕ ਭਾਜੀ ਕਰਨਗੇ। ਅਮਰੀਕ ਭਾਜੀ ਇੱਧਰ ਨੂੰ ਆਓ, ਥਾਣੇਦਾਰ ਸਾਹਿਬ। ਕਦੇ ਹੂੰ ਕਰਕੇ ਕਦੇ ਹਾਂ ਕਰਕੇ ਗੇੜਾ ਦੇ ਦੇ ਅਮਰੀਕ ਲੰਬੀ ਬਾਂਹ ਕਰਕੇ,
ਗੇੜਾ ਦੇ ਦੇ ਅਮਰੀਕ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਅਮਰੀਕ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਅਮਰੀਕ ਲੰਬੀ ਬਾਂਹ ਕਰਕੇ,
ਗੇੜਾ ਦੇ ਦੇ ਅਮਰੀਕ
ਲੰਬੀ ਬਾਂਹ ਕਰਕੇ।
ਹੂੰ ਕਰਨੀ
ਨਾ ਮੈਂ ਹਾਂ ਕਰਨੀ,
ਨਾ ਮੈਂ ਹੂੰ ਕਰਨੀ,
ਨਾ ਮੈਂ ਹਾਂ ਕਰਨੀ,
ਗੇੜਾ ਦੇ ਦੂ ਪਰ ਲੰਬੀ ਨਹੀਂ ਓ ਬਾਂਹ
ਕਰਨੀ, ਗੇੜਾ ਦੇ ਦੂ ਪਰ ਲੰਬੀ ਨਹੀਂ ਓ ਬਾਂਹ ਕਰਨੀ,
ਗੇੜਾ ਦੇ ਦੂ ਪਰ ਲੰਬੀ ਨਹੀਂ ਓ ਬਾਂਹ ਇਹ ਦਿਨ ਖੁਸ਼ੀਆਂ ਦੇ ਨੀ, ਇਹ ਦਿਨ ਖੁਸ਼ੀਆਂ ਦੇ।
ਕਰਨੀ। ਲਾਪਰੀ ਜੀ।
ਲਾਪਰੀ ਜੀ, ਭੈਣ ਜੀ ਇੱਧਰ ਨੂੰ ਆਓ। ਮੁਨਸ਼ੀ ਜੀ ਹੈ ਨਾ ਕਰੋ।
ਇਹ ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ, ਇਹ ਦਿਨ ਖੁਸ਼ੀਆਂ ਦੇ
ਰੋਜ਼ ਰੋਜ਼ ਨਹੀਂ ਆਉਣੇ, ਰੋਜ਼ ਰੋਜ਼ ਨਹੀਂ ਆਉਣੇ, ਰੋਜ਼ ਰੋਜ਼ ਨਹੀਂ ਆਉਣੇ,
ਇਹ ਦਿਨ ਖੁਸ਼ੀਆਂ ਦੇ ਇਹ ਦਿਨ ਖੁਸ਼ੀਆਂ ਦੇ ਇਹ ਦਿਨ ਖੁਸ਼ੀਆਂ ਦੇ।
ਸਤਨਾਮ ਵਧਾਈਆਂ ਜੀ,
ਵਧਾਈਆਂ ਸਾਹਿਬ ਤੁਹਾਨੂੰ ਵਧਾਈਆਂ ਜੀ,
ਵਧਾਈਆਂ ਸਾਹਿਬ ਤੁਹਾਨੂੰ ਵਧਾਈਆਂ ਜੀ,
ਵਧਾਈਆਂ ਸਾਹਿਬ ਤੁਹਾਨੂੰ ਵਧਾਈਆਂ ਜੀ।
ਵਧਾਈਆਂ ਤੇਰੇ ਆਰ ਨੂੰ, ਪਰਿਵਾਰ ਨੂੰ, ਤੇਰੇ ਬਾਬਾ ਦੇ ਸਰਦਾਰ ਨੂੰ
ਜੀ ਰੱਖਿਆ ਤੇਰਾ
ਵਧਾਈਆਂ ਬਾਈ ਤੈਨੂੰ,
ਵਧਾਈਆਂ ਜੀ,
ਵਧਾਈਆਂ ਬਾਈ ਤੈਨੂੰ,
ਵਧਾਈਆਂ ਜੀ,
ਵਧਾਈਆਂ ਮੁਨਸ਼ੀ ਤੈਨੂੰ,
ਵਧਾਈਆਂ ਜੀ,
ਵਧਾਈਆਂ ਮੁਨਸ਼ੀ ਤੈਨੂੰ,
ਵਧਾਈਆਂ ਜੀ।
ਵਧਾਈਆਂ ਤੇਰੇ ਆਰ ਨੂੰ, ਪਰਿਵਾਰ ਨੂੰ, ਤੇਰੇ ਬਾਬਾ ਦੇ ਸਰਦਾਰ ਨੂੰ,
ਜੀ ਰੱਖਿਆ ਤੇਰਾ
ਵਧਾਈਆਂ ਮੁਨਸ਼ੀ ਤੈਨੂੰ,
ਵਧਾਈਆਂ ਜੀ,
ਵਧਾਈਆਂ ਅਮਰੀਕ ਤੈਨੂੰ,
ਵਧਾਈਆਂ ਜੀ,
ਵਧਾਈਆਂ ਥਾਣੇਦਾਰਾ,
ਵਧਾਈਆਂ ਜੀ,
ਵਧਾਈਆਂ ਬਾਈ ਤੈਨੂੰ,
ਵਧਾਈਆਂ ਜੀ।
ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ,
ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ, ਦਿਨ ਖੁਸ਼ੀਆਂ ਦੇ
ਰੋਜ਼ ਰੋਜ਼ ਨਹੀਂ ਆਉਣੇ, ਰੋਜ਼ ਰੋਜ਼ ਨਹੀਂ ਆਉਣੇ, ਰੋਜ਼ ਰੋਜ਼ ਨਹੀਂ ਆਉਣੇ,
ਦਿਨ ਖੁਸ਼ੀਆਂ ਦੇ ਦਿਨ ਖੁਸ਼ੀਆਂ ਦੇ ਦਿਨ ਖੁਸ਼ੀਆਂ ਦੇ।
ਸਾਡੇ ਸਤਨਾਮ ਸਿੰਘ ਜੀ ਐਸਐਸਓ ਸਾਹਿਬ ਜੀ ਅਤੇ ਗੁਰਜਿੰਦਰ ਸਿੰਘ ਜੀ ਸਬ ਇੰਸਪੈਕਟਰ ਜੀ, ਤੁਸੀਂ ਵੀ ਇੱਕ ਵਾਰੀ ਸ਼ੌਂਕ ਗੇੜਾ ਦੇ ਕੇ ਜਾਣਾ ਜੀ, ਸ਼ਗਨ ਕਰਨਾ ਜੀ। ਇੱਕ ਵਾਰੀ ਬੇਨਤੀ ਹੈ ਜੀ, ਹੱਥ ਬੰਨ੍ਹ ਕੇ।
ਸਰ ਜੀ ਆ ਜਾਓ ਇੱਕ ਮਿੰਟ।
ਆ ਜਾਓ ਜੀ ਪੰਕਜ ਜੀ, ਭਸੀਨ ਜੀ।
ਤੁਸੀਂ ਸਾਰੇ ਪ੍ਰੈਸ ਵਾਲੇ ਨੂੰ ਬੇਨਤੀ ਹੈ।
ਇਹ ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ।
ਵੇ ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ, ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ
ਬੋਲੀ ਪਾਏ ਤਾਂ ਬੋਲੀ ਪਾਏ ਲਲਕਾਰ ਕੇ, ਬੋਲੀ ਪਾਏ ਤਾਂ ਬੋਲੀ ਪਾਏ ਲਲਕਾਰ ਕੇ। ਲੰਬੜਾਂ ਦਾ ਬੇੜਾ ਅੱਜ ਭੰਨੋ ਅੱਡੀ ਮਾਰ ਕੇ, ਲੰਬੜਾਂ ਦਾ ਬੇੜਾ ਅੱਜ ਭੰਨੋ ਅੱਡੀ ਮਾਰ ਕੇ, ਲੰਬੜਾਂ ਦਾ ਬੇੜਾ ਅੱਜ ਭੰਨੋ ਅੱਡੀ ਮਾਰ ਕੇ, ਲੰਬੜਾਂ ਦਾ ਬੇੜਾ ਅੱਜ ਭੰਨੋ ਅੱਡੀ ਮਾਰ ਕੇ। ਕਿਤੇ ਵੀ ਆ ਜਾਨੀ ਤੂੰ ਲਾਲ ਸਾਨੂੰ ਤਾਰ ਕੇ, ਕਿਤੇ ਵੀ ਆ ਜਾਨੀ ਤੂੰ ਲਾਲ ਸਾਨੂੰ ਤਾਰ ਕੇ, ਕਿਤੇ ਵੀ ਆ ਜਾਨੀ ਤੂੰ ਲਾਲ ਸਾਨੂੰ ਤਾਰ ਕੇ, ਕਿਤੇ ਵੀ ਆ ਜਾਨੀ ਤੂੰ ਲਾਲ ਸਾਨੂੰ ਤਾਰ ਕੇ। ਤੇਰਾ ਗੇੜਾ ਨੀ ਤੇਰਾ ਗੇੜਾ, ਤੇਰਾ ਗੇੜਾ ਨੀ ਤੇਰਾ ਗੇੜਾ, ਤੇਰਾ ਗੇੜਾ ਨੀ ਤੇਰਾ ਗੇੜਾ, ਤੇਰਾ ਗੇੜਾ ਨੀ ਤੇਰਾ ਗੇੜਾ। ਕਿਤੇ ਵਿੱਚ ਉਹਦੀ ਤੇ ਪਰਾਂਦੇ ਗੋਰੀਏ, ਤੇਰਾ ਗੇੜਾ ਸੌਖ ਦਾ ਲੈ ਗੋਰੀਏ, ਤੇਰਾ ਗੇੜਾ ਨੀ ਤੇਰਾ ਗੇੜਾ, ਤੇਰਾ ਗੇੜਾ, ਤੇਰਾ ਗੇੜਾ, ਤੇਰਾ ਗੇੜਾ ਸੌਖ ਦਾ ਲੈ ਗੋਰੀਏ।
ਜਗਦੀਪ ਜੀ, ਸਾਡੇ ਜਗਦੀਪ ਬਾਈ ਜੀ, ਉਹਨਾਂ ਨੂੰ ਵੀ ਲੱਖ ਲੱਖ ਵਧਾਈ ਹੋਵੇ ਲੋਹੜੀ ਦੀ। ਇਹ ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ, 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 ਇਹ ਦਿਨ ਖੁਸ਼ੀਆਂ ਦੇ। ਨੀ ਕਦੇ ਹੋ ਕਰਕੇ, ਕਦੇ ਹਾਂ ਕਰਕੇ, ਕਦੇ ਹੋ ਕਰਕੇ, ਕਦੇ ਹਾਂ ਕਰਕੇ, ਕਦੇ ਹੋ ਕਰਕੇ, ਕਦੇ ਹਾਂ ਕਰਕੇ, ਕਦੇ ਹੋ ਕਰਕੇ, ਕਦੇ ਹੋ ਕਰਕੇ। ਤੇਰਾ ਦੇ ਨੀ ਮਟਿਆਰੇ ਲੰਬੀ ਬਾਂਹ ਕਰਕੇ, ਤੇਰਾ ਦੇ ਨੀ ਮਟਿਆਰੇ ਲੰਬੀ ਬਾਂਹ ਕਰਕੇ, ਤੇਰਾ ਦੇ ਨੀ ਮਟਿਆਰੇ ਲੰਬੀ ਬਾਂਹ ਕਰਕੇ, ਤੇਰਾ ਦੇ ਨੀ ਮਟਿਆਰੇ ਲੰਬੀ ਬਾਂਹ ਕਰਕੇ। ਤੇਰਾ ਦੇ ਨੀ ਵੇਲਣੇ ਵਰਗੀ ਤੂੰ, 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 ਤੇਰਾ ਦੇ ਨੀ ਵੇਲਣੇ। ਸੱਸ ਤੂੰ ਥੋੜੀ ਕੇ ਜਠਾਣੀ ਤੋਂ ਡਰੀ ਕੇ, ਸੱਸ ਤੂੰ ਡਰੀ ਕੇ ਜਠਾਣੀ ਤੋਂ ਡਰੀ ਕੇ। ਮੈਂ ਲਿਆ ਪੀੜੀ ਖਾਣੇ ਜਾਲਿਆ ਬੱਕਰੀ ਦੁੱਧ ਮੇਰੀ ਸੱਸ ਵਾਲੀ ਕਪੱਤੀ ਮੈਨੂੰ, ਮੇਰੀ ਸੱਸ ਵਾਲੀ ਕਪੱਤੀ ਮੈਨੂੰ, ਮੇਰੀ ਸੱਸ ਵਾਲੀ ਕਪੱਤੀ ਮੈਨੂੰ, ਮੇਰੀ ਸੱਸ ਵਾਲੀ ਕਪੱਤੀ ਮੈਨੂੰ। ਜੁੱਤੀ ਪਾਉਣੀ ਐ ਮੁੰਡਿਆਰਾ।
ਰਾਜੀ ਰਾਜਾ ਗੁੱਸੇ ਤੇਰੀ ਮਾਂ ਰਾਜੀ ਰਾਜਾ ਗੁੱਸੇ ਤੇਰੀ ਮਾਂ ਰਾਜੀ ਰਾਜਾ ਗੁੱਸੇ ਤੇਰੀ ਮਾਂ। ਅਕਾਲੇ ਵਾਲੀ ਭੈਣ ਜੀ ਹੁਣ ਅਸੀਂ ਅਮਨ ਜੀ ਸੱਸ ਦੀ ਬੋਲੀ ਜਦੋਂ ਪਾਈ ਹਰਮਨ ਭੈਣ।
ਮੇਰੀ ਸੱਸ ਬਹੁਤ ਸਾਊ ਆ।
ਨਾ ਨਾ ਨਹੀਂ, ਸੱਸ ਤਾਂ ਮੇਰੀ ਵੀ ਬਹੁਤ ਸਾਊ ਹੈ। ਬਸ ਕਈ ਕਈ ਕਹਿੰਦਾ ਮੇਰੀ ਵੀ ਸੱਸ ਜੇ ਮੈਂ ਕਹਿੰਦਾ ਵੀ ਹਫ਼ਤਾ ਕੁ ਰੱਖ ਲਓ, ਦੋ ਹਫ਼ਤਾ ਕੁ ਰੱਖਦੀ, ਇੰਨੀ ਕੁ ਸਾਊ ਹੈ। ਸਾਰਿਆਂ ਨੂੰ ਲੱਖ ਲੱਖ ਵਧਾਈ, ਪ੍ਰਮਾਤਮਾ ਸਭ ਨੂੰ ਖੁਸ਼ੀਆਂ ਬਖਸ਼ੇ। ਕਹਿੰਦੇ ਇਹ ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ। ਪ੍ਰਮਾਤਮਾ ਖੁਸ਼ੀਆਂ ਬਖਸ਼ੇ, ਚੜ੍ਹਦੀਆਂ ਕਲਾ ਬਖਸ਼ੇ, ਕਾਰੋਬਾਰ 'ਚ ਦਿਨ ਰਾਤ ਚੌਗੁਣੀ ਤਰੱਕੀਆਂ ਬਖਸ਼ੇ। ਸਾਡੇ ਸਤਨਾਮ ਜੀ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਗੁਰਜਿੰਦਰ ਬਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਬਾਈ ਜੀ ਨੇ ਇੱਧਰ ਨੋਟ ਨੂੰ ਹੱਥ ਪਾ ਲਿਆ। ਜੇ ਕਿਤੇ ਪਹਿਲੀ ਵਾਰ ਬੋਣੀ ਵਧੀਆ ਹੋ ਜਾਵੇ, ਫਿਰ ਬੋਣੀ ਵਧੀਆ ਹੀ ਰਹਿੰਦੀ ਹੈ। ਬਹੁਤ ਬਹੁਤ ਮਾਣ ਕਰ ਰਹੇ। ਅਗਲੀ ਵਾਰ, ਪਿਛਲੇ ਸਾਲ ਵੀ ਇਹਨਾਂ ਨੇ ਬਹੁਤ ਸਾਰਾ ਮਾਣ ਕੀਤਾ। ਜਗਦੀਪ ਬਾਈ ਜੀ ਪੰਜ ਸੌ ਰੁਪਏ ਸਪੈਸ਼ਲ ਮਾਣ ਕਰ ਰਹੇ ਲੋਹੜੀ ਦੀ ਖੁਸ਼ੀ 'ਚ। ਮਾਲਕ ਚੜ੍ਹਦੀਆਂ ਕਲਾ ਬਖਸ਼ੇ, ਖੁਸ਼ੀਆਂ ਬਖਸ਼ੇ। ਅਮਰੀਕ ਨੇ ਕਈ ਵਾਰੀ ਹੱਥ ਪਿੱਛੇ ਜੇ ਪਾ ਲਿਆ, ਪਰ ਮੈਨੂੰ ਪਤਾ ਲੱਗਿਆ ਕਹਿੰਦੇ ਖਾਜ ਲੱਗੀ ਹੋਈ ਹੈ, ਕਹਿੰਦੇ ਕਈ ਵਾਰ ਹੋ ਜਾਂਦਾ। ਅਮਰੀਕ ਬਾਈ ਦਾ ਬਹੁਤ ਬਹੁਤ ਤਹਿ ਦਿਲ ਧੰਨਵਾਦ, ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲ ਧੰਨਵਾਦ। ਅਮਰੀਕ ਸਾਡੇ ਤੋਂ ਨਾਰਾਜ਼ ਲੱਗਦਾ, ਮੇਰੀ ਭੈਣ ਨੇ ਵੀ ਬੱਲਾ ਵੀ ਕਰ ਲਈ ਵੀ ਕਰਤੀ ਕਿਰਪਾ। ਤਨਖਾਹ ਪਰ ਦਿਨ ਵੀ ਠੀਕ ਚੱਲ ਰਹੀ ਹੈ, ਦਿਨ ਦੇ ਹਿਸਾਬ ਨਾਲ ਬਹੁਤ ਪੰਜ ਪੰਜ ਸੌ ਰੁਪਏ ਦਾ ਮਾਨ ਸਾਰੀਆਂ ਭੈਣਾਂ ਕਰਦੀਆਂ। ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਪਰਮਾਤਮਾ।